ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਨੇ ਵੀ ਸਤਿਕਾਰ ਦੇ ਯੋਗ ਦੋਸਤ ਸਾਡੇ ਨਾਲ, ਅਸੀਂ ਸਾਰੇ ਰਲ ਮਿਲ ਕੇ ਆਪਣੇ ਗਰੀਬ ਲੋਕਾਂ ਦੇ ਲਈ, ਚਾਹੇ ਉਹ ਐਸਸੀ ਭਾਈਚਾਰਾ ਹੋਵੇ, ਚਾਹੇ ਉਹ ਬੀਸੀ ਭਾਈਚਾਰਾ ਹੋਵੇ, ਤੇ ਭਾਈਚਾਰੇ ਦੇ ਨਾਲ ਜਿਹੜੇ ਪ੍ਰਸ਼ਾਸਨ ਵੱਲੋਂ ਉਹ ਨਜਾਇਜ਼ ਪਰਚੇ ਕੀਤੇ ਜਾਂਦੇ ਨੇ। ਅਸੀਂ ਅੱਜ ਥਾਣਾ ਧਾਰੀਵਾਲ ਦੇ ਵਿੱਚ ਅਸੀਂ ਅੱਜ
ਜਾਣਦੇ ਯਾਰ।
ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ।
ਦੇਖੋ, ਅੱਜ ਐਸਸੀ ਬੀਸੀ ਸਮਾਜ ਦੇ ਵੱਲੋਂ ਪੰਜਾਬ ਦੇ ਵਿੱਚ ਜਿਹੜਾ ਨਜਾਇਜ਼ ਜਿਹੜੇ ਪਰਚੇ ਦਰਜ ਹੋ ਰਹੇ ਆ, ਉਹਦੇ ਰੋਸ ਵਜੋਂ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਧਾਰੀਵਾਲ ਦੇ ਵਿੱਚ ਇਕੱਠੇ ਹੋ ਕੇ ਧਾਰੀਵਾਲ ਪੁਲਿਸ ਦੇ ਖਿਲਾਫ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹ ਮਾਰਚ ਜਿਹੜਾ ਆ ਧਾਰੀਵਾਲ ਥਾਣੇ ਦੇ ਮੂਹਰੇ ਜਾ ਕੇ ਧਰਨੇ ਦੇ ਵਿੱਚ ਬਦਲ ਜਾਏਗਾ। ਅੱਜ ਦੇ ਇਸ ਰੋਸ ਮਾਰਚ ਦੇ ਵਿੱਚ ਐਸਸੀਬੀਸੀ ਸਮਾਜ ਦੇ ਜਿਹੜੇ ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ ਆ, ਉਹ ਲੀਡਰ ਲੀਡਰਸ਼ਿਪ ਪਹੁੰਚੀ ਆ ਤੇ ਮੇਰੇ ਨਾਲ ਸਾਡੇ ਕ੍ਰਿਸਚਨ ਸੇਵਾ ਫਰੰਟ ਦੇ ਸਾਡੇ ਪ੍ਰਧਾਨ ਆਰਫ ਚੌਹਾਨ ਜੀ ਔਰ ਪੀਟਰ ਸਹੋਤਾ ਜੀ, ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ, ਇਹ ਬੱਬਾ ਗਿੱਲ ਜੋ ਕ੍ਰਿਸਚਨ ਨੈਸ਼ਨਲ ਯੂਥ ਫੰਡ ਦੇ ਪੰਜਾਬ ਪ੍ਰਧਾਨ ਨੇ, ਯੂਥ ਪ੍ਰਧਾਨ ਨੇ, ਉਹਨਾਂ ਦੀ ਅਗਵਾਈ 'ਚ ਹੋ ਰਿਹਾ। ਮੈਂ ਇਹ ਦੱਸਣਾ ਚਾਹੁੰਦਾ ਕਿ ਸਰਕਾਰ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮੁਹਿੰਮ ਸ਼ੁਰੂ ਕੀਤੀ ਕਿ ਪੰਜਾਬ ਨੂੰ ਜਿਹੜਾ ਆ ਨਸ਼ਾ ਮੁਕਤ ਪੰਜਾਬ ਬਣਾਇਆ ਜਾਵੇ, ਪਰ ਮੈਂ ਸਰਕਾਰ ਨੂੰ ਅੱਜ ਇੱਕ ਐਡਵਾਈਸ ਦੇਣਾ ਚਾਹੁੰਦਾ ਕਿ ਇਹ ਨਸ਼ਿਆਂ ਵਿਰੁੱਧ ਜਿਹੜੀ ਆ ਯੁੱਧ ਆ, ਉਹਦਾ ਨਾਂ ਰੱਖਿਆ ਜਾਣਾ ਚਾਹੀਦਾ ਯੁੱਧ ਨਸ਼ਿਆਂ ਦੇ ਸਮਗਲਰਾਂ ਵਿਰੁੱਧ। ਜਿਹੜੇ ਸਮਗਲਰਸ ਨੇ, ਉਹਦਾ ਇੱਕ ਨੈਕਸਸ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ, ਉਹਨੂੰ ਤੋੜਨ ਦੀ ਲੋੜ ਆ, ਕਿਉਂਕਿ ਦੋ ਚੀਜ਼ਾਂ ਨੇ ਪੰਜਾਬ ਦੇ ਵਿੱਚ, ਇੱਕ ਯੂਜ਼ਰਸ ਨੇ, ਇੱਕ ਪੈਡਲਰ ਨੇ। ਜਿਹੜੇ ਯੂਜ਼ਰ ਨੇ, ਜਿਹੜੇ ਜਿਹੜੇ ਆਦੀ ਨੇ, ਉਹਨਾਂ ਨੂੰ ਰੀਹੈਬਿਲਿਟੇਸ਼ਨ, ਸਰਕਾਰ ਨੇ ਕਿਹਾ ਕਿ ਉਹਨਾਂ ਨੂੰ ਅਸੀਂ ਜਿਹੜਾ ਆ ਮੁੜ ਕੇ ਮੇਨ ਸਟ੍ਰੀਮ ਜਿਹੜੀ ਆ ਧਾਰਾ 'ਚ ਲਿਆਵਾਂਗੇ, ਉਹਨਾਂ ਦਾ ਇਲਾਜ ਕਰਾਵਾਂਗੇ, ਉਹਨਾਂ ਨੂੰ ਸੈਂਟਰਾਂ 'ਚ ਪਹੁੰਚਾਵਾਂਗੇ। ਪਰ ਸਰਕਾਰ ਜਿੱਥੇ ਹੱਥ ਪਾਉਣਾ ਚਾਹੀਦਾ ਪੁਲਿਸ ਨੂੰ, ਜਿੱਥੇ ਹੱਥ ਪਾਉਣਾ ਚਾਹੀਦਾ ਉੱਥੇ ਨਹੀਂ ਪਾ ਰਹੀ। ਸਰਕਾਰ ਆਪਣੇ ਨੰਬਰਜ਼ ਵਧਾਉਣ ਦੇ ਲਈ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਉਹ ਐਸਸੀ ਬੀਸੀ ਨੂੰ ਸੌਫਟ ਟਾਰਗੇਟ ਕਰਕੇ ਉਹਨਾਂ ਦੇ ਉੱਪਰ ਨਜਾਇਜ਼ ਪਰਚੇ ਦਰਜ ਕਰ ਰਹੀ ਆ। ਔਰ ਇਹ ਧਾਰੀਵਾਲ ਥਾਣੇ ਦੇ ਵਿੱਚ ਜਿਹੜਾ ਇਹ ਜਿਹੜਾ ਜ਼ਿਆਦਾ ਕੰਮ ਹੋ ਰਿਹਾ, ਇਸ ਕਰਕੇ ਅੱਜ ਧਾਰੀਵਾਲ ਥਾਣੇ ਦੇ ਮੂਹਰੇ ਅਸੀਂ ਧਰਨਾ ਲਾ ਕੇ ਇਹ ਮੰਗ ਕਰਨੀ ਆ ਪੰਜਾਬ ਸਰਕਾਰ ਤੋਂ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਬਹੁਤ ਵਧੀਆ ਆ, ਇਹ ਮੁਹਿੰਮ ਜਾਰੀ ਰਹਿਣੀ ਚਾਹੀਦੀ। ਅਸੀਂ ਐਪਰੀਸ਼ੀਏਟ ਕਰਦੇ ਹਾਂ ਸਰਕਾਰ ਦੇ ਇਸ ਕਦਮ ਦਾ ਕਿ ਇਹ ਮੁਹਿੰਮ ਦੇ ਨਾਲ ਹੀ ਨਸ਼ਾ ਮੁਕਤ ਪੰਜਾਬ ਹੋਏਗਾ, ਪਰ ਨਸ਼ਾ ਮੁਕਤ ਪੰਜਾਬ ਉਦੋਂ ਹੋਏਗਾ ਜਦੋਂ ਸਮਗਲਰਾਂ ਦੇ ਉੱਪਰ ਕਾਰਵਾਈ ਹੋਏਗੀ। ਜਿਹੜੇ ਵੱਡੇ ਪੈਡਲਰ ਨੇ, ਜਿਹੜੇ ਨਸ਼ਾ ਲੈ ਕੇ ਆ ਰਹੇ ਨੇ, ਜਿਹੜੇ ਯੂਜ਼ਰ ਨੇ, ਜਿਹੜੇ ਕਿ ਬੇਰੁਜ਼ਗਾਰੀ ਦੇ ਮਾਰੇ, ਜਿਹੜੇ ਕਿ ਕਿਸੇ ਲਾਚਾਰੀ ਦੇ ਕਰਕੇ ਇਹਦੇ ਆਦੀ ਹੋਏ ਨੇ, ਉਹਨਾਂ ਦਾ ਇਲਾਜ ਕਰਾਓ, ਉਹਨਾਂ ਦੇ ਉੱਪਰ ਪਰਚੇ ਨਾ ਕਰੋ। ਕਿਉਂਕਿ ਸੌਫਟ ਟਾਰਗੇਟ ਜਿਹੜਾ ਹੈ ਹਮੇਸ਼ਾ ਗਰੀਬਾਂ ਨੂੰ ਕੀਤਾ ਜਾਂਦਾ। ਉਹ ਪਤਾ ਹੁੰਦਾ ਆ ਪੁਲਿਸ ਨੂੰ ਵੀ ਇਹਨਾਂ ਦੇ ਮਗਰ ਆਵਾਜ਼ ਨਹੀਂ ਉੱਠਣੀ, ਇਹਨਾਂ ਨੂੰ ਜੋ ਮਰਜ਼ੀ ਧੱਕਾ ਕਰ ਦਿਓ। ਪਰ ਇਹ ਇਹ ਜਿਹੜੀ ਆ ਗਲਤ ਫਹਿਮੀ ਆ ਪੁਲਿਸ ਦੀ ਕਿ ਅਸੀਂ ਇਹ ਧੱਕੇਸ਼ਾਹੀ ਨਹੀਂ ਹੋਣ ਦੇਵਾਂਗੇ। ਅਸੀਂ ਅੱਜ ਇੱਥੇ ਧਰਨਾ ਇਸੇ ਕਰਕੇ ਲਾ ਰਹੇ ਹਾਂ ਵੀ ਜਿਹੜੇ ਨਜਾਇਜ਼ ਪਰਚੇ ਕੀਤੇ ਆ, ਮੇਰੀ ਐਸਐਸਪੀ ਸਾਹਿਬ ਗੁਰਦਾਸਪੁਰ ਤੋਂ ਇਹ ਮੰਗ ਆ ਕਿ ਉਹਨਾਂ ਦੀ ਉੱਚ ਪੱਧਰੀ ਜਾਂਚ ਕਰਾ ਕੇ ਉਹ ਜਿਹੜੇ ਵੀ ਨਜਾਇਜ਼ ਪਰਚੇ ਹੋਏ ਰੱਦ ਕੀਤੇ ਜਾਣ, ਜੇ ਨਹੀਂ ਹੋਏ ਇਹ ਅੰਦੋਲਨ ਪੰਜਾਬ ਪੱਧਰ ਤੇ ਕੀਤਾ ਜਾਵੇ। ਬਹੁਤ ਸਾਰੇ ਫੈਮਲੀਆਂ ਤੁਰੀਆਂ ਹੋਈਆਂ ਨੇ, ਹੁਣੇ ਥਾਣੇ ਦੇ ਮੂਹਰੇ ਜਾ ਕੇ ਅਸੀਂ ਉਹਨਾਂ ਫੈਮਲੀਆਂ ਨੂੰ ਵੀ ਮੀਡੀਆ ਦੇ ਸਾਹਮਣੇ ਵੀ ਇੰਟਰੋਡਿਊਸ ਕਰਾਂਗੇ ਤੇ ਅਫਸਰਾਂ ਨੂੰ ਵੀ ਅਸੀਂ ਉਹਨਾਂ ਫੈਮਲੀਆਂ ਨਾਲ ਮਿਲਾਵਾਂਗੇ ਕਿ ਆਹ ਫੈਮਲੀਆਂ ਦੇ ਉੱਪਰ ਝੂਠੇ ਪਰਚੇ। ਫਾਰ ਐਗਜ਼ਾਮਪਲ ਆ, ਜਿਸ ਕਰਕੇ ਅੱਜ ਰੋਸ ਆ, ਫਤਿਹ ਨੰਗਲ ਦਾ ਇੱਕ ਨੌਜਵਾਨ ਜਿਹੜਾ ਚਾਰ ਪੰਜ ਸਾਲ ਪਹਿਲੋਂ ਸਿਰਫ ਇੱਕ ਯੂਜ਼ਰ ਸੀਗਾ, ਉਹ ਆਦੀ ਸੀ ਨਸ਼ੇ ਕਰਨ ਦਾ, ਉਹਦੇ ਮਾਪੇ ਨੇ ਉਹਦਾ ਇਲਾਜ ਕਰਾਇਆ, ਉਹ ਸਰਪੰਚ ਸਾਹਿਬ ਨੇ ਹੈਂਡਓਵਰ ਕੀਤਾ ਇਸ ਸ਼ਰਤ ਤੇ ਕਿ ਤੁਸੀਂ ਇਹਦੀ ਇਨਵੈਸਟੀਗੇਸ਼ਨ ਕਰ ਸਕਦੇ, ਇਨਕੁਆਇਰੀ ਕਰ ਸਕਦੇ ਆ, ਪਰ ਬਾਅਦ ਵਿੱਚ ਉਹ ਤੇ ਨਾਕੇ ਤੇ ਜਾ ਕੇ ਉਹਦੇ ਤੇ ਪਰਚਾ ਪਾ ਦਿੱਤਾ, ਉਹ ਤੇ ਨਸ਼ਾ ਪਾ ਦਿੱਤਾ ਔਰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਹਾਲੇ ਤੱਕ ਉਹਦਾ ਪਰਚਾ ਰੱਦ ਨਹੀਂ ਹੋਇਆ। ਉਸ ਤੋਂ ਇਲਾਵਾ ਹੋਰ ਵੀ ਜਿਹੜੇ ਪਰਚੇ ਆ ਨਜਾਇਜ਼ ਇੱਥੇ ਧਾਰੀਵਾਲ ਦੇ ਵਿੱਚ ਦਰਜ ਹੋਏ ਆ, ਇਸ ਕਰਕੇ ਜਿਹੜਾ ਧਾਰੀਵਾਲ ਪੁਲਿਸ ਦੇ ਖਿਲਾਫ ਅਸੀਂ ਇਹ ਜਿਹੜਾ ਧਰਨਾ ਲਾ ਰਹੇ ਹਾਂ। ਔਰ ਸਰਕਾਰ ਤੇ ਮੰਗ ਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਤੁਹਾਡੀ ਮੁਹਿੰਮ ਆ, ਕ੍ਰਿਸਚਨ ਨੈਸ਼ਨਲ ਫਰੰਟ ਤੇ ਸਾਡੇ ਕ੍ਰਿਸਚਨ ਸੇਵਾ ਫਰੰਟ ਦੇ ਅਸੀਂ ਹਮੇਸ਼ਾ ਐਪਰੀਸ਼ੀਏਟ ਕੀਤਾ ਕਿ ਅਸੀਂ ਸਰਕਾਰ ਦੇ ਨਾਲ ਆ। ਅਸੀਂ ਪਿੰਡਾਂ ਵਿੱਚ ਮੀਟਿੰਗਾਂ ਕਰਕੇ ਆਪਣੇ ਨੌਜਵਾਨਾਂ ਨੂੰ ਇੱਥੋਂ ਜਿਹੜਾ ਆ ਇਸ ਨਸ਼ੇ ਦੀ ਲਤ ਤੋਂ ਹਟਾ ਵੀ ਰਹੇ, ਪਰ ਸਰਕਾਰ ਦੇ ਅੱਗੇ ਬੇਨਤੀ ਆ ਕਿ ਪੁਲਿਸ ਨੂੰ ਇਦਾਂ ਦੀਆਂ ਡਾਇਰੈਕਸ਼ਨ ਦਿਓ ਕਿ ਪੁਲਿਸ ਕਿਸੇ ਨਾਲ ਧੱਕਾ ਨਾ ਕਰੇ, ਖਾਸ ਕਰਕੇ ਐਸਸੀ ਬੀਸੀ ਦੇ ਲੋਕਾਂ ਨਾਲ, ਜਿਹਦੇ ਕਰਕੇ ਉਹਨਾਂ ਦਾ ਕੈਰੀਅਰ ਖਰਾਬ ਹੋ ਜਾਏ, ਉਹਨਾਂ ਦੇ ਪਰਿਵਾਰ ਤਬਾਹ ਹੋ ਜਾਣ। ਕਿਉਂਕਿ ਜਦੋਂ ਕਿਸੇ ਬੱਚੇ ਦੇ ਉੱਪਰ ਪਰਚਾ ਪੈ ਜਾਂਦਾ, ਉਹ ਮੁੜ ਕੇ ਕਿਸੇ ਜੋਗਾ ਨਹੀਂ ਰਹਿ ਜਾਂਦਾ।
ਮੇਰਾ ਨਾਮ ਆਰਸੀ ਸਿੰਘ ਚੌਹਾਨ, ਪ੍ਰਧਾਨ ਕ੍ਰਿਸਚਨ ਸੇਵਾ ਫਰੰਟ। ਤੇ ਮੈਂ ਦੱਸਣਾ ਚਾਹੁੰਦਾ, ਮੇਰੇ ਤੋਂ ਪਹਿਲਾਂ ਵੀ ਕ੍ਰਿਸਚਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਜੀ ਨੇ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਜੋ ਐਸਸੀ ਬੀਸੀ ਭਾਈਚਾਰੇ ਦੇ ਨਾਲ ਰਲ ਕੇ ਜਿਹੜਾ ਵਾ ਅੱਜ ਅਸੀਂ ਥਾਣਾ ਧਾਰੀਵਾਲ ਦੇ ਵਿੱਚ ਜਿਹੜੇ ਆ ਉਹਦੇ ਥਾਣੇ ਦੇ ਸਬੰਧ ਦੇ ਵਿੱਚ ਜਿਹੜਾ ਵਾ ਅਸੀਂ ਜਿਹੜਾ ਧਰਨਾ ਲਾ ਰਹੇ ਹਾਂ। ਕਾਰਨ ਇਹ ਆ ਕਿ ਸਾਡੇ ਬਹੁਤ ਸਾਰੇ ਐਸਸੀ ਬੀਸੀ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਸਾਡੇ ਬੱਚੇ ਨੇ, ਉਹਨਾਂ ਦੇ ਉੱਪਰ ਜਿਹੜੇ ਆ ਪ੍ਰਸ਼ਾਸਨ ਵੱਲੋਂ, ਥਾਣਾ ਧਾਰੀਵਾਲ ਦੇ ਐਸਐਚਓ ਵੱਲੋਂ ਜਿਹੜੇ ਆ ਨਜਾਇਜ਼ ਪਰਚੇ ਕੀਤੇ ਗਏ ਆ। ਤੇ ਸਾਡੀ ਅੱਜ ਮੰਗ ਇਹੀ ਆ, ਪੂਰੇ ਸਮਾਜ ਜਿੰਨੇ ਵੀ ਸਾਡੇ ਅਗੂਏ ਬੈਠੇ ਨੇ, ਕਿ ਉਹਨਾਂ ਦੇ ਉੱਪਰ ਉਹਨਾਂ ਦੀ ਛਾਣਬੀਨ ਕਰਕੇ ਉਹਨਾਂ ਦੇ ਜਿਹੜੇ ਨਜਾਇਜ਼ ਪਰਚੇ ਕੀਤੇ ਗਏ ਨੇ, ਉਹ ਕੈਂਸਲ ਕੀਤੇ ਜਾਣ।
ਇਹ ਅਹ, ਰੋਸ ਪ੍ਰਦਰਸ਼ਨ ਜਿਹੜਾ ਇਹਨਾਂ ਨੇ ਕੀਤਾ ਹੈ, ਕੋਈ ਭੱਟੀ ਮੁੰਡਾ ਆ, ਉਹਦੇ ਖਿਲਾਫ ਨਾ ਐਨਡੀਪੀਐਸ ਦਾ ਪਰਚਾ ਦਿੱਤਾ ਸੀ ਕੁਝ ਦਿਨ ਪਹਿਲਾਂ ਤੇ ਉਹਦੇ ਚ ਇਹਨਾਂ ਨੇ ਕੀਤਾ ਸੀਗਾ। ਤੇ ਇੱਥੇ ਮੈਂ ਇਹ ਵੀ ਮੁੜ ਕੇ ਜਦੋਂ ਇਹ ਦੱਸ ਦੇਣਾ ਚਾਹੁੰਦਾ ਵੀ ਉਹਦੇ ਖਿਲਾਫ ਤਿੰਨ ਕੇ ਚਾਰ ਪਰਚੇ ਪਹਿਲਾਂ ਹੀ ਆਲਰੇਡੀ ਐਨਡੀਪੀਐਸ ਦੇ ਦਰਜ ਨੇ। ਤੇ ਇਹ ਜਿਹੜਾ ਇਹਨਾਂ ਦਾ ਬਿਲਕੁਲ ਜਿਹੜਾ ਗੈਰ ਵਾਜਬ ਸੀਗਾ, ਇਹਨਾਂ ਨੂੰ ਦੱਸ ਦਿੱਤਾ ਗਿਆ ਸੀ ਤੇ ਮੁੜ ਕੇ ਇਹਨਾਂ ਨੇ ਆਪਣਾ ਧਰਨਾ ਉੱਥੇ ਜਿਹੜਾ ਉਹ ਖਤਮ ਕਰ ਦਿੱਤਾ।
ਉਹਦਾ ਕਹਿਣਾ ਇਹ ਵੀ ਹੈਗਾ ਕਿ ਪੁਲਿਸ ਜਿਹੜੀ ਨਜਾਇਜ਼ ਬਹੁਤ ਕਰਦੀ ਪਈ, ਬਹੁਤ ਨਜਾਇਜ਼ ਪਰਚੇ ਕਰਦੀ ਪਈ।
ਬਿਲਕੁਲ ਨਹੀਂ ਜੀ, ਨਜਾਇਜ਼ ਕੋਈ ਕਿਸੇ ਨਾਲ ਕੋਈ ਨਜਾਇਜ਼ ਨਹੀਂ ਹੋ ਰਹੀ। ਜਿਹੜਾ ਬਿਲਕੁਲ ਜਾਇਜ਼ ਪਰਚਾ ਹੁੰਦਾ ਜੀ ਤੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਉੱਦਾਂ ਜਿਹੜੀ ਹੈ ਪੁਲਿਸ ਜਿਹੜੀ ਕਰ ਰਹੀ ਹੈ।